ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਸਤਲੁਜ ਦੇ ਪਾਣੀ ਨੇ ਕਹਿਰ ਮਚਾਇਆ ਹੈ। ਇਸ ਕਾਰਨ ਇਲਾਕੇ ਦੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਕ ਪਾਸੇ ਜਿੱਥੇ ਸਤਲੁਜ ਦਰਿਆ ਆਫਰ ਕੇ ਲੋਕਾਂ ਲਈ ਮੁਸੀਬਤ ਬਣ ਗਿਆ ਹੈ, ਉੱਥੇ ਹੀ ਲਗਾਤਾਰ ਹੋ ਰਹੀ ਬਾਰਿਸ਼ ਨੇ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਹਨ। ਬੁੱਧਵਾਰ ਨੂੰ ਵੀ ਭਾਰੀ ਮੀਂਹ ਨੇ ਸਰਹੱਦੀ ਪਿੰਡਾਂ ਅਤੇ ਨੇੜੇ ਦੇ ਇਲਾਕਿਆਂ ਵਿੱਚ ਸਥਿਤੀ ਹੋਰ ਵੀ ਵਿਗਾੜ ਦਿੱਤੀ ਹੈ। ਇਸੇ ਅਧੀਨ ਅੱਜ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਅਤੇ ਐਸਐਸਪੀ ਗੁਰਮੀਤ ਸਿੰਘ ਨੇ ਮੁਹਾਰ ਜਮਸ਼ੇਰ ਪਿੰਡ ਦਾ ਦੌਰਾ ਕੀਤਾ। ਇਹ ਪਿੰਡ ਤਿੰਨ ਪਾਸਿਆਂ ਤੋਂ ਪਾਕਿਸਤਾਨੀ ਅਤੇ ਇੱਕ ਪਾਸਿਓਂ ਸਤਲੁਜ ਨਦੀ ਦੇ ਪਾਰ ਬਣਿਆ ਹੋਇਆ ਹੈ। ਇਸ ਪਿੰਡ ਦੇ ਸਾਰੇ ਪਾਸੇ ਪਾਣੀ ਆ ਗਿਆ ਹੈ ਅਤੇ ਸੜਕੀ ਸੰਪਰਕ ਟੁੱਟ ਜਾਣ ਕਾਰਨ ਬੇੜੀ ਨਾਲ ਹੀ ਇਸ ਪਿੰਡ ਵਿੱਚ ਪਹੁੰਚਿਆ ਜਾ ਸਕਦਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਕਿਹਾ ਕਿ ਪਿੰਡ ਦੇ ਜ਼ਿਆਦਾਤਰ ਲੋਕ ਸੁਰੱਖਿਅਤ ਥਾਵਾਂ ਤੇ ਚਲੇ ਗਏ ਹਨ ਅਤੇ ਸੱਠ ਤੋਂ ਸੱਤਰ ਲੋਕ ਹੀ ਪਿੰਡ ਵਿੱਚ ਹਨ। ਉਹਨਾਂ ਨੇ ਕਿਹਾ ਕਿ ਪਿੰਡ ਦੇ ਅੰਦਰ ਪਾਣੀ ਨਹੀਂ ਹੈ ਅਤੇ ਸਾਰੇ ਘਰ ਸੁਰੱਖਿਅਤ ਹਨ। ਉਹਨਾਂ ਨੇ ਕਿਹਾ ਕਿ ਇੱਥੇ ਪ੍ਰਸ਼ਾਸਨ ਵੱਲੋਂ ਪਿੰਡ ਵਾਸੀਆਂ ਦੀ ਮੰਗ ਅਨੁਸਾਰ ਰਾਹਤ ਸਮੱਗਰੀ ਪਿੰਡ ਵਿੱਚ ਬੇੜੀਆਂ ਨਾਲ ਪਹੁੰਚਾਈ ਜਾ ਰਹੀ ਹੈ। ਤੁਸੀਂ ਵੀ ਸੁਣੋ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ ਕੀ ਕਿਹਾ।
ਹੈ, ਮਤਲਬ ਸਾਡੇ ਇੱਥੇ ਪਾਣੀ ਕਾਫੀ ਵੱਧ ਚੁੱਕਿਆ ਹੈ। ਪਿੱਛੇ ਜੇ ਦੋ ਤਿੰਨ ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਇੰਕਰੀਜ਼ ਹੋਇਆ ਤੇ ਜਿਹੜੀ ਸਾਡੇ ਪਿੰਡਾਂ ਦੀ ਕਨੈਕਟੀਵਿਟੀ ਹੈ, ਉਹ ਕਾਫੀ ਪ੍ਰਭਾਵਿਤ ਹੋ ਗਈ ਹੈਗੀ ਹੈ। ਸਾਡੇ ਤਕਰੀਬਨ ਵੀਹ ਕੁ ਪਿੰਡ ਨੇ ਜਿਹੜੇ ਇਹਦੇ ਨਾਲ ਕਨੈਕਟੀਵਿਟੀ ਪ੍ਰਭਾਵਿਤ ਹੋਈ ਹੈ ਜੀ, ਪਾਣੀ ਵਧਣ ਨਾਲ।
ਕੀ ਹੈ?
ਇਹ ਮੁਹਾਰ ਜਮਸ਼ੇਰ ਦਾ ਤਾਂ ਜੀ ਵੈਸੇ ਵੀ ਪਿੰਡ ਕਾਫੀ ਨੀਵਾਂ ਹੈਗਾ ਔਰ ਇਹ ਤਾਂ ਹੁਣ ਟੋਟਲੀ ਕੱਟ ਆਫ ਹੀ ਹੋ ਗਿਆ ਹੈਗਾ ਤੇ ਕਾਫੀ ਇਵੈਕੂਏਸ਼ਨ ਵੀ ਕਾਫੀ ਹੋ ਚੁੱਕੀ ਹੈ ਇਸ ਪਿੰਡ ਦੇ ਵਿੱਚ। ਹੁਣ ਮੈਂ ਜੋ ਪਟਵਾਰੀ ਸਾਹਿਬ ਦੇ ਨਾਲ ਮੀਟਿੰਗ ਦੇ ਤੋਂ ਬਾਅਦ ਪਤਾ ਲੱਗਿਆ ਕਿ ਸੱਤਰ ਸੱਠ ਤੋਂ ਸੱਤਰ ਲੋਕ ਹੈ ਜਿਹੜੇ ਹਜੇ ਵੀ ਪਿੰਡ ਦੇ ਵਿੱਚ ਹੈਗੇ ਤੇ ਅਸੀਂ ਹੁਣ ਉਹਨਾਂ ਨੂੰ ਮਿਲਣ ਜਾਵਾਂਗੇ।
ਇਹ ਪੋਸਟ ਵੀ ਹੈ ਬੀਐਸਐਫ ਦੀ ਜਿਹੜੀ, ਉਹ ਵੀ ਕਹਿੰਦੇ ਪਾਣੀ ਦੇ ਨਾਲ ਘਿਰ ਗਈ ਹੈ ਤੇ ਕਾਫੀ ਜਿਹੜੇ ਮੁਸ਼ਕਲ ਹੈ ਜਿਹੜਾ।
ਜੀ ਜੀ, ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਐਸਐਫ ਦੀ ਪੋਸਟ ਵੀ ਪ੍ਰਭਾਵਿਤ ਹੋਈ ਹੈ, ਕਿਉਂਕਿ ਇਹ ਪਾਣੀ ਦੇ ਬਿਲਕੁਲ ਇੱਕ ਤਾਂ ਨੀਵੇਂ ਹੈਗੇ ਪਿੰਡ, ਬਾਕੀ ਇੱਥੇ ਜਿਹੜਾ ਕਰੀਕ ਦਾ ਪਾਣੀ ਇੱਕ ਪਾਸਿਓਂ ਬੰਨ ਹੈਗਾ, ਦੂਜੇ ਪਾਸਿਓਂ ਬੰਨ ਬਿਲਕੁਲ ਖੁੱਲ ਜਾਂਦਾ ਹੈ, ਸੋ ਪਾਣੀ ਦੇ ਬਹਾਵ ਕਰਕੇ ਇੱਥੇ ਕਾਫੀ ਪ੍ਰਭਾਵ ਹੈ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.